ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹੜੀ ਡਿਸਟ੍ਰਿਕਟ ਗ੍ਰੀਵੈਂਸ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿਉਂਕਿ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਲਾਈ ਹੈ, ਜਿਸ ਦੇ ਵਿੱਚ ਸਾਡੇ ਸਾਰੇ ਹੀ ਮਾਨਯੋਗ ਐਮਐਲਏ ਸਾਹਿਬਾਨ, ਜਿਸ ਦੇ ਵਿੱਚ ਸਾਡੇ ਡਿਪਟੀ ਸਪੀਕਰ ਸਾਹਿਬ, ਮਿਨਿਸਟਰ ਸਾਹਿਬ ਤੇ ਸਾਰੇ ਐਮਐਲਏ ਸਾਹਿਬਾਨ ਤੇ ਲਗਭਗ ਹਰ ਵਿਭਾਗ ਦੇ ਮੁਖੀ ਇਸ ਮੀਟਿੰਗ ਦਾ ਹਿੱਸਾ ਸੀ। ਤੇ ਜਿਹੜੇ ਵੀ ਮਸਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਡਿਵੈਲਪਮੈਂਟ ਤੇ ਰੂਟੀਨ ਦੇ ਕੰਮਾਂ ਦੇ, ਉਹ ਸਾਰਿਆਂ ਦੇ ਉੱਤੇ ਜਿਹੜੀ ਹੈ ਪ੍ਰੋਗਰੈਸ ਰਿਪੋਰਟ ਦੇ ਉੱਤੇ ਚਰਚਾ ਹੋਈ ਹੈ। ਤੇ ਖਾਸ ਕਰਕੇ ਸਭ ਤੋਂ ਵੱਧ ਤਰਜੀਹ ਇਸ ਗੱਲ ਤੇ ਦਿੱਤੀ ਗਈ ਹੈ, ਆਪ ਸਭ ਨੂੰ ਪਤਾ ਹੈ ਬਰਸਾਤਾਂ ਦਾ ਮੌਸਮ ਚੱਲ ਰਿਹਾ ਤੇ ਪਿਛਲੇ ਸਾਲ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ, ਤਾਂ ਪ੍ਰੋਟੈਕਸ਼ਨ ਵਰਕਸ ਕਰਕੇ ਜਿੰਨੀਆਂ ਵੀ ਆਪਣੀ ਡਰੇਨਸ ਹੈ ਉਹਨਾਂ ਦੀ ਸਫਾਈ ਨੂੰ ਲੈ ਕੇ, ਐਮਬੈਂਕਮੈਂਟਸ ਜਿੱਥੇ ਤੇ ਬਣਨ ਵਾਲੇ ਆ, ਉਹਨਾਂ ਦੇ ਉੱਤੇ ਖਾਸ ਤਰਜੀਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜਿੰਨੇ ਵੀ ਸਾਡੀਆਂ ਸੜਕਾਂ ਜਿਨ੍ਹਾਂ ਦੇ ਟੈਂਡਰ ਜਾਂ ਲੱਗ ਚੁੱਕੇ ਨੇ ਜਾਂ ਕੰਮ ਚੱਲ ਰਿਹਾ, ਉਹਨਾਂ ਦੀ ਮੋਨੀਟਰਿੰਗ ਲਗਾਤਾਰ ਤੇ ਜਿਸ ਤਰੀਕੇ ਨਾਲ ਸਰਕਾਰ ਦੀ ਜੋ ਵੈਲਫੇਅਰ ਸਕੀਮਸ ਚੱਲ ਰਹੀਆਂ, ਚਾਹੇ ਆਮ ਆਦਮੀ ਕਲੀਨਿਕ ਹੋਵੇ, ਚਾਹੇ ਜਿੰਨੀ ਵੀ ਹੋਰ ਬਾਕੀ ਸਕੀਮਸ ਹੈ, ਉਹਨਾਂ ਦੀ ਮੋਨੀਟਰਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ ਲਗਾਤਾਰ ਜੋ ਸਾਡੇ ਕਰੋੜਾਂ ਰੁਪਏ ਦੇ ਕੰਮ ਸਾਡੇ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਚੱਲ ਰਹੇ ਆ, ਉਸ ਦੇ ਨਾਲ ਹੀ ਅੱਜ ਇੱਕ 7 ਕਰੋੜ ਰੁਪਇਆ ਸਪੈਸ਼ਲ ਮੇਰੇ ਵੱਲੋਂ ਆਪਣੇ ਐਜ਼ ਐਜੂਕੇਸ਼ਨ ਮਿਨਿਸਟਰ ਜਿਹੜਾ ਹੈ ਉਹ ਦਿੱਤਾ ਗਿਆ, ਤਾਂ ਕਿ ਅਸੀਂ ਇੱਥੇ ਦੇ ਜਿਹੜੇ ਸਾਡੇ ਸਕੂਲਸ ਨੇ ਉਹ at the discretion of MLA ਸਾਹਿਬਾਨ, ਹਰ ਇੱਕ ਐਮਐਲਏ ਸਾਹਿਬਾਨ ਨੂੰ 1-1 ਕਰੋੜ ਰੁਪਏ ਦੇ ਹਿਸਾਬ ਦੇ ਨਾਲ ਉਹ ਟੋਟਲ ਉਹਨਾਂ ਡਿਸਕ੍ਰੀਸ਼ਨ ਦੇ ਉੱਤੇ ਹੈ, ਜਿਹੜੇ ਵੀ ਸਕੂਲ ਨੂੰ ਰਿਕੁਆਇਰਮੈਂਟ ਹੈ ਉਹ ਲੈ ਸਕਦੇ ਆ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਉਹਨਾਂ ਤੇ ਚਰਚਾ ਹੋਈ ਤੇ ਇਹ ਮੀਟਿੰਗ ਹਰ ਮਹੀਨੇ ਤੇ ਚੱਲਦੀ ਹੈ। Thank you.